ਤੀਰ ਤੇ ਤੁੱਕਾ ਬਾਬਿਆਂ ਦਾ ਚੱਲਦਾ। ਜੇ 25 ਬੰਦੇ ਮੇਰੇ ਕੋ ਆ ਗਏ ਤੇ ਮੈਂ ਕਹਿਣਾ ਵੀਜ਼ਾ ਲੱਗ ਜਾਣਾ, 25 ਚੋਂ ਪੰਜਾਂ ਨੂੰ ਐਮਬੈਸੀ ਨੇ ਦੇ ਦੇਣਾ, ਉਹਨਾਂ ਪੰਜਾਂ ਨੇ ਅਗਾੜੀ 50 ਜੋੜ ਦੇਣੇ। ਇਦਾਂ ਮੇਰੀਆਂ ਭੈਣਾਂ ਵਿਚਾਰੀਆਂ ਦੁਖੀ ਲੋਕੀ ਕਹਿੰਦੇ ਬਾਬਾ ਜੀ ਦੋ ਧੀਆਂ ਪੁੱਤ ਹੋ ਜਾਣਾ। 40 ਬੀਬੀਆਂ ਨੂੰ ਬਾਬੇ ਨੇ ਕਹਿਤਾ ਜਾ ਮੁੰਡਾ ਉਹ 40 ਚੋਂ ਸੱਤਾਂ ਅੱਠਾਂ ਦੇ ਰੱਬ ਵੱਲੋਂ ਹੀ ਹੋ ਜਾਣਾ ਤੇ ਜੈ ਜੈਕਾਰ ਮੇਰੀ ਹੋ ਜਾਣੀ। ਆਖੋ ਸਤਨਾਮ। ਉਹ ਜਿਨ੍ਹਾਂ ਦੇ ਕਾਰਜ ਹੋ ਗਏ ਉਹਨਾਂ ਕਹਿਣਾ ਬਾਬਾ ਹੀ ਰੱਬ ਆ। ਐਦਾਂ ਇਹ ਚੀਜ਼ਾਂ ਵਧੀਆਂ, ਇਹਨਾਂ ਨੂੰ ਰੱਬ ਬਣਾਤਾ ਸੀ ਤੇ ਜਿਹੜਾ ਰੱਬ ਸੀ ਉਹ ਕਿਸੇ ਹੋਰ ਪਾਸੇ ਰਹਿ ਗਿਆ। ਜਿੱਦਾਂ ਬਾਬੇ ਬਕਾਲੇ 22 ਮੰਜੀਆਂ ਲੱਗੀਆਂ ਸੀ ਨਾ, ਇਸ ਤਰ੍ਹਾਂ ਬੈਠੇ ਚੌੜੇ ਹੋ ਕੇ, ਐਦਾਂ ਮਾਲਾ ਫੇਰਨਾ ਤੇ ਜਿਹੜਾ ਅਸਲੀ ਉਹ ਥੱਲੇ ਬੈਠੇ। ਉਹ ਵੀ ਇੱਕ ਛੋਟੇ ਜਿਹੇ ਬੱਚੇ ਦਾ ਜ਼ਿਕਰ ਆਉਂਦਾ ਕਥਾ 'ਚ। ਮੱਖਣ ਸ਼ਾਹ ਨੇ ਆਖਿਆ, ਪੁੱਤ ਵੇ ਬਾਬੇ ਹੋਰ ਵੀ ਕੋਈ ਹੈਗੇ ਕਿ ਭੁਗਤ ਗਿਆ? ਉਹਨੇ ਕਿਹਾ ਸਾਰਿਆਂ ਨੂੰ ਮੱਥਾ ਟੇਕ ਲਿਆ। ਕਹਿੰਦੇ ਇੱਕ ਇੱਧਰ ਵੀ ਰਹਿੰਦਾ, ਉੱਥੇ ਇਤਿਹਾਸ 'ਚ ਬਚਨ ਬੜੇ ਔਖੇ ਜੇ, ਮੈਂ ਬੋਲਣੇ ਨਹੀਂ ਚਾਹੁੰਦਾ, ਜੋ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਲਈ ਸ਼ਬਦ ਵਰਤੇ ਗਏ ਵੀ ਇੱਥੇ ਇੱਕ ਕਮਲਾ ਜਿਹਾ ਬਾਬਾ ਵੀ ਹੈਗਾ। ਵੇਖੋ ਉਸ ਵੇਲੇ ਵੀ ਜਿਹੜੇ ਅਸਲੀ ਉਹ ਕਮਲੇ ਤੇ ਜਿਹੜੇ ਨਕਲੀ ਉਹ ਸਿਆਣੇ। ਆਖੋ ਸਤਨਾਮ। ਕਹਿਣਗੇ ਸਿਆਣਾ ਬਾਬਾ, ਸਿਆਣੇ ਕਾਹਦੇ, ਤਾਂ ਆਪ ਨਹੀਂ ਉਹਨਾਂ ਨੂੰ ਪਤਾ। ਉਹ ਕਈ ਬਾਬੇ ਸਾਡੇ ਲਾਗੇ ਵੀ ਹੈਗੇ, ਉਹਨਾਂ ਦੇ ਆਪਦੇ ਘਰ 'ਚ ਤੇ ਨੌਵਾਂ ਪੋਤਾ, ਤਿੰਨ ਤਿੰਨ ਕੁੜੀਆਂ ਤੇ ਲੋਕਾਂ ਨੂੰ ਮੁੰਡੇ ਦੇ ਦਿੰਦਾ। ਆਖੋ ਸਤਨਾਮ। ਵੀ ਤੁਸੀਂ ਇੱਥੋਂ ਹੀ ਸਿੱਖ ਲਓ ਵੀ ਜੇ ਇਹਦੇ ਕੋਲ ਕੁਝ ਹੋਵੇ ਤੇ ਆਪਦੇ ਘਰੇ ਨਾ।